ਜਦੋਂ ਨਿਆਣੇ ਸੁੱਤੇ ਸੀ ਬਾਹਰ, ਜੇ ਜ਼ਿਆਦਾ ਸਮਾਨ ਨਹੀਂ ਨਿਕਲਿਆ, ਦਵਾ ਦਵ ਆਪਾਂ ਬੱਚੇ ਕੱਢਣ ਦੀ ਕੀਤੀ। ਸਾਰਾ ਕੱਪੜਾ ਲੀੜਾ ਸਾਰਾ ਭਿੱਜ ਗਿਆ। ਕਿ ਵੀ ਕੰਮ ਧੰਦਾ ਵੀ ਨਹੀਂ, ਝਾੜੂ ਪੋਚੇ ਲਾ ਲਾ ਕੇ ਲੋਕਾਂ ਦੇ ਘਰਾਂ ਤੋਂ ਵੀ ਇੱਦਾਂ ਖਵਾਲਦੇ ਰਹੇ ਬੱਚਿਆਂ ਨੂੰ।
ਮਤਲਬ ਕਿੰਨੇ ਪੈਸੇ ਜਿਹੜੇ ਘਰਾਂ 'ਚ ਕੰਮ ਕਰਨ ਨਾਲ ਜਿਹੜੇ ਮਿਲਦੇ?
ਇੱਦਾਂ ਸਰ ਜੀ ਕੋਈ ਹਜ਼ਾਰ ਦੇ ਦਿੰਦਾ, ਕੋਈ ਸੱਤ ਸੌ ਦੇ ਦਿੰਦਾ, ਕੋਈ ਪੰਜ ਸੌ ਦੇ ਦਿੰਦਾ, ਇੱਦਾਂ ਕਰਕੇ। ਉਹ ਵੀ ਨਹੀਂ ਲੋਕੀ ਮਹੀਨੇ ਦੇ ਪੂਰੇ ਦਿੰਦੇ, ਉਹ ਵੀ ਦੋ ਸੌ, ਕਦੀ ਸੌ, ਕਦੀ ਤਿੰਨ ਸੌ ਇੱਦਾਂ ਦਿੰਦੇ ਆ।
ਇ- ਇੰਨੇ ਪੈਸਿਆਂ ਦੇ ਨਾਲ ਘਰ ਦੇ ਵਿੱਚ ਜਿਹੜਾ ਗੁਜ਼ਾਰਾ ਹੋ ਜਾਂਦਾ?
ਹਾਂਜੀ,
ਮਤਲਬ ਪਰਿਵਾਰਕ ਮੈਂਬਰ ਤੁਸੀਂ
ਇੱਦਾਂ ਸਰ ਜੀ ਮਾੜਾ ਮੋਟਾ ਕਰਦੇ ਰਹੀਦਾ, ਕੀ ਕਰਨਾ ਹੁਣ, ਬੱਚਿਆਂ ਨੂੰ ਤੇ ਪਾਲਣਾ ਹੀ ਆ।
ਤੁਸੀਂ ਦੱਸ ਰਹੇ ਹੋ ਤਿੰਨ ਚਾਰ ਕੁਇੰਟਲ ਕਣਕ ਆ, ਹੁਣ ਗਾੜੀ ਅਜੇ ਫਸਲ ਆਉਣ ਦੇ ਵਿੱਚ ਵੀ ਇੰਨਾ ਵਕਤ ਲੱਗ ਜਾਣਾ ਤੇ ਕਿਵੇਂ ਜਿਹੜਾ ਸਰਕਲ ਚੱਲਣਾ?
ਹਾਂਜੀ ਹਾਂਜੀ ਹਾਂਜੀ, ਇੱਦਾਂ ਹੀ ਆ ਸਰ ਜੀ, ਮਾੜਾ ਮੋਟਾ ਹੀ ਚਲਾਏ ਦਿੰਦੇ, ਹੋਰ ਫਿਰ ਕੀ ਕਰਨਾ, ਝੋਨੇ ਆ ਤੇ ਉਹ ਵੀ ਮਾਰੇ ਗਏ ਆ।
ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਦੇ ਪਿੰਡ ਰਸੀਕੇ ਤਲਾ। ਸੋ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਜਿਹੜੀਆਂ ਘਰ ਦੀਆਂ ਜਿਹੜੀਆਂ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਇਹ ਵੀ ਘਰ ਇੱਕ ਹੈ ਮਾਤਰ ਗਰੀਬ ਲੋੜਵੰਦ ਪਰਿਵਾਰ ਦਾ, ਸੋ ਜੋ ਹੜ੍ਹ ਦੀ ਲਪੇਟ ਦੇ ਵਿੱਚ ਆ ਕੇ ਜਿਹੜਾ ਨੁਕਸਾਨਦਾਇਕ ਹੋ ਗਿਆ। ਪਰਿਵਾਰਕ ਮੈਂਬਰ ਆਪਣੀ ਫੈਮਿਲੀ ਦੇ ਨਾਲ ਇਸ ਘਰ ਦੇ ਵਿੱਚ ਮੌਜੂਦ ਸਨ। ਸੋ ਇੰਨਾ ਹੈ ਕਿ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ, ਪਰ ਫਿਰ ਵੀ ਜਿਹੜੀਆਂ ਘਰ ਦੀਆਂ ਛੱਤਾਂ ਜਿਹੜੀਆਂ ਕੁਝ ਡਿੱਗ ਪਈਆਂ ਨੇ। ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਤੇ ਮਨੇਰੇ ਚਾਰ ਵਜੇ ਪਾਣੀ ਆਇਆ ਸੀ ਤੇ ਛੱਤ ਡਿੱਗ ਗਈ। ਜਦੋਂ ਨਿਆਣੇ ਸੁੱਤੇ ਸੀ ਬਾਹਰ, ਜੇ ਜ਼ਿਆਦਾ ਸਮਾਨ ਨਹੀਂ ਨਿਕਲਿਆ, ਦਵਾ ਦਵ ਆਪਾਂ ਬੱਚੇ ਕੱਢਣ ਦੀ ਕੀਤੀ। ਸਾਰਾ ਕੱਪੜਾ ਲੀੜਾ ਸਾਰਾ ਭਿੱਜ ਗਿਆ, ਪਾਥੀ ਲੱਕੜੀ ਸਾਰੀ ਭਿੱਜ ਭੁੱਜ ਗਏ ਆ ਤੇ ਆਪਾਂ ਸਰ ਜੀ ਕਿਸੇ ਦੇ ਘਰ ਸੁੱਤੇ ਸਮਾਨ ਲੈ ਕੇ।
ਨਹੀਂ, ਇਹ ਸਾਰਾ ਜਿਹੜਾ ਸਮਾਨ ਹੈ ਇੱਕੋ ਅੰਦਰ ਦੇ ਵਿੱਚ ਜਿਹੜਾ ਮਤਲਬ ਦਾਣਾ ਫੱਕਾ ਜਾਂ ਸਾਰਾ ਇੱਕੋ ਅੰਦਰ?
ਇੱਕੋ ਅੰਦਰ ਸੀ ਸਰ ਜੀ ਸਾਡਾ। ਹਾਂਜੀ, ਇੱਕੋ ਅੰਦਰ ਜੀ। ਬਹੁਤ ਬਹੁਤ ਇੱਦਾਂ ਹੀ ਸੱਤ ਫੁੱਟ ਪਾਣੀ ਆਇਆ ਸੀ ਸਰ ਜੀ, ਤੇ ਕਿਸੇ ਦੇ ਘਰ ਇੱਦਾਂ ਹੀ ਸੁੱਤੇ ਹਾਂ, ਇੱਦਾਂ ਹੀ ਵੀ ਇੱਦਾਂ ਭੁੱਖੇ ਨੰਗੇ ਰਹਿ ਕੇ, ਵੀ ਕੰਮ ਧੰਦਾ ਵੀ ਨਹੀਂ, ਝਾੜੂ ਪੋਚੇ ਲਾ ਲਾ ਕੇ ਲੋਕਾਂ ਦੇ ਘਰਾਂ ਤੋਂ ਵੀ ਇੱਦਾਂ ਖਵਾਲਦੇ ਰਹੇ ਬੱਚਿਆਂ ਨੂੰ। ਤੇ ਇੱਦਾਂ ਦਵਾ ਦਵ ਤੇ ਬਾਕੀ ਸਾਰੇ ਇੱਦਾਂ ਵੀ ਪੇਟੀ ਵੀ ਨਹੀਂ ਨਿਕਲੀ, ਨਾ ਭੜੋਲਾ ਨਿਕਲਿਆ, ਇੱਦਾਂ ਸਾਰਾ ਲੀੜਾ ਕੱਪੜਾ ਕੋਈ ਸਾਰਾ ਭਿੱਜ ਭੁੱਜ ਗਿਆ।
ਕਿ- ਕਿੰਨੀ ਭੜੋਲੇ ਵਿੱਚ ਕਣਕ ਸੀ?
ਹਾਂਜੀ ਸਰ, ਤਿੰਨ ਕੁਇੰਟਲ ਕਣਕ ਸੀ।
ਕਿੰਨੀ ਕਣਕ ਸੀ? ਤਿੰਨ ਕੁਇੰਟਲ ਸਾਰੀ ਖਰਾਬ ਹੋ ਗਈ?
ਹਾਂਜੀ ਹਾਂਜੀ, ਸਾਰੀ ਖਰਾਬ ਹੋ ਗਈ ਜੀ। ਹਾਂਜੀ।
ਮਤਲਬ ਕਣਕ ਮੁੱਲ ਹੀ ਕਿ ਜਾਂ ਮਤਲਬ ਬਾਹਰੋਂ ਛਿੱਟੇ ਚੁੱਕ ਕੇ ਜਾਂ ਮੁੱਲ ਹੀ?
ਨਹੀਂ ਸਰ ਜੀ, ਮੁੱਲ ਲਈ ਸੀ ਜੋ। ਹਾਂਜੀ, ਮੁੱਲ ਲਈ ਸੀ ਜੀ। ਹਾਂਜੀ
ਪਰਿਵਾਰਕ ਵਿੱਚ ਪ੍ਰੋਗਰਾਮ ਮੈਂਬਰ ਤੁਸੀਂ ਕੰਮ ਕਰਦੇ ਜਾਂ ਘਰ ਵਾਲੇ ਵੀ ਕਰਦੇ?
ਹਾਂਜੀ ਸਰ ਜੀ, ਘਰ ਵਾਲੇ ਮੇਰੇ ਠੀਕ ਨਹੀਂ ਰਹਿੰਦੇ ਤੇ ਮੈਂ ਹੀ ਕਰਦੀ ਝਾੜੂ ਪੋਚਾ ਲਾ ਕੇ ਲੋਕਾਂ ਦਾ, ਇੱਦਾਂ ਬੱਚਿਆਂ ਨੂੰ ਖਵਾਈਦਾ ਹੈ।
ਹਾਂਜੀ।
ਹਾਂਜੀ,
ਮਤਲਬ ਕਿੰਨੇ ਪੈਸੇ ਜਿਹੜੇ ਘਰਾਂ 'ਚ ਕੰਮ ਕਰਨ ਨਾਲ ਜਿਹੜੇ ਮਿਲਦੇ?
ਇੱਦਾਂ ਸਰ ਜੀ ਕੋਈ ਹਜ਼ਾਰ ਦੇ ਦਿੰਦਾ, ਕੋਈ ਸੱਤ ਸੌ ਦੇ ਦਿੰਦਾ, ਕੋਈ ਪੰਜ ਸੌ ਦੇ ਦਿੰਦਾ, ਇੱਦਾਂ ਕਰਕੇ। ਉਹ ਵੀ ਨਹੀਂ ਲੋਕੀ ਮਹੀਨੇ ਦੇ ਪੂਰੇ ਦਿੰਦੇ, ਉਹ ਵੀ ਦੋ ਸੌ, ਕਦੀ ਸੌ, ਕਦੀ ਤਿੰਨ ਸੌ ਇੱਦਾਂ ਦਿੰਦੇ ਆ।
ਹਾਂਜੀ।
ਇੰਨੇ ਪੈਸਿਆਂ ਦੇ ਨਾਲ ਘਰ ਦੇ ਵਿੱਚ ਜਿਹੜਾ ਗੁਜ਼ਾਰਾ ਹੋ ਜਾਂਦਾ, ਮਤਲਬ ਪਰਿਵਾਰਕ ਮੈਂਬਰ ਤੁਸੀਂ
ਇੱਦਾਂ ਸਰ ਜੀ ਮਾੜਾ ਮੋਟਾ ਕਰਦੇ ਰਹੀਦਾ, ਕੀ ਕਰਨਾ ਹੁਣ, ਬੱਚਿਆਂ ਨੂੰ ਤੇ ਪਾਲਣਾ ਹੀ ਹੈ ਸਾਨੂੰ। ਹਾਂਜੀ।
ਕਦੀ ਮਤਲਬ ਸਮਾਜ ਸੇਵੀ ਸੰਸਥਾ ਜਾਂ ਐਨ ਆਰ I ਵੀਰਾਂ ਨੇ ਕਦੀ ਮਤਲਬ ਤੁਹਾਡੀ ਲੋੜਵੰਦ ਜਿੱਦਾਂ ਪਰਿਵਾਰਕ ਜਿੱਦਾਂ ਲੋੜਵੰਦ ਪਰਿਵਾਰ ਹੁੰਦਾ,
ਕੋਈ ਨਹੀਂ ਜੇ ਵੀਰ ਜੀ ਕਰਦਾ ਲੋੜ ਪੂਰੀ। ਇੱਥੇ ਕਹਿ ਦਿੰਦੇ ਆ, ਵੋਟਾਂ ਲੈਣ ਆ ਜਾਂਦੇ ਵੀ ਸਾਨੂੰ ਵੋਟਾਂ ਦਿਓ, ਅਸੀਂ ਤੁਹਾਡੇ ਕਮਰੇ ਪਾ ਕੇ ਦੇਵਾਂਗੇ, ਤੁਹਾਨੂੰ ਪੈਸਾ ਧੇਲਾ ਦੇਵਾਂਗੇ, ਇੱਦਾਂ ਵੋਟਾਂ ਲੈ ਕੇ ਚੱਲ ਜਾਂਦੇ ਤੇ ਕੋਈ ਨਹੀਂ, ਕੁਛ ਨਹੀਂ ਜੋ, ਕੋਈ ਨਹੀਂ ਜੋ ਮੰਨਦਾ ਮੰਨਦਾ ਹੈ।
ਕੀ ਲੱਗਦਾ ਨਹੀਂ ਪਹਿਲਾਂ ਮਹਿੰਗਾਈ ਨੇ ਇੱਕ ਗਰੀਬ ਨੂੰ ਜਿਹੜਾ ਪਹਿਲਾਂ ਹੀ ਮਾਰਿਆ ਹੁੰਦਾ, ਉੱਤੋਂ ਇਦਾਂ ਦੀ ਜਿਹੜੀ ਕੁਦਰਤੀ ਮਾਰ ਪੈ ਜਾਣੀ ਤੇ ਇੱਕ ਗਰੀਬ ਆ ਤੇ ਉੱਠਣਾ ਜਿਹੜਾ ਕਿਵੇਂ ਦੇਖਦੇ ਫਿਰ?
ਹਾਂਜੀ। ਹਾਂਜੀ, ਕੁਝ ਨਹੀਂ ਸਰ ਜੀ, ਕੋਈ ਨਹੀਂ ਜੇ ਦਿੰਦਾ, ਇੱਦਾਂ ਆ ਦਿੰਦੇ ਆ ਵੀ ਅਸੀਂ ਤੁਹਾਨੂੰ ਪੈਸਾ ਧੇਲਾ ਦੇ ਕੇ ਜਾਂਦੇ ਹਾਂ, ਤੇ ਕੋਈ ਨਹੀਂ ਜੇ ਦਿੰਦਾ।
ਮਤਲਬ ਕੁਝ ਰਸੂਖ ਵਾਲੇ ਨੇ, ਚਲੋ ਕੁਦਰਤੀ ਮਾਰ ਸਾਰਿਆਂ ਨੂੰ ਪਈ ਹੈ, ਵਿੱਚ ਸਾਰੇ ਵਲੂੰਧਰੇ ਗਏ ਨੇ, ਪਰ ਕੁਝ ਤਾਂ ਜਿਹੜੇ ਛੇਤੀ ਟਾਈਮ ਲੈ ਕੇ ਭਰਪਾਈ ਕਰ ਲੈਣਗੇ, ਪਰ ਆਮ ਬੰਦਾ ਜਿਹੜਾ ਪਹਿਲਾਂ ਹੀ ਜਿਹੜਾ ਮਾਰਿਆ ਹੁੰਦਾ ਵਾ ਤੇ ਉੱਤੋਂ ਇਦਾਂ ਦੀ ਮਾਰ ਪੈ ਜਾਂਦੀ, ਕੀ ਉਹਦੇ ਵਾਸਤੇ ਫੇਰ ਉੱਠਣਾ ਜਿਹੜਾ ਕਿਵੇਂ ਤੇ ਉੱਠ ਸਕਦਾ ਬੰਦਾ?
ਹਾਂਜੀ ਹਾਂਜੀ। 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 ਹਾਂਜੀ, ਨਹੀਂ ਸਰ ਜੀ ਉੱਠ ਸਕਦਾ।
ਉਹ ਤਾਂ ਪਹਿਲਾਂ ਮਾਰਿਆ ਹੁੰਦਾ।
ਹਾਂਜੀ, ਨਹੀਂ ਉੱਠ ਸਕਦਾ।
ਹੁਣ ਤੁਸੀਂ ਦੱਸ ਰਹੇ ਹੋ ਤਿੰਨ ਚਾਰ ਕੁਇੰਟਲ ਕਣਕ ਆ, ਹੁਣ ਗਾੜੀ ਅਜੇ ਫਸਲ ਆਉਣ ਦੇ ਵਿੱਚ ਵੀ ਇੰਨਾ ਵਕਤ ਲੱਗ ਜਾਣਾ, ਤੇ ਕਿਵੇਂ ਜਿਹੜਾ ਸਰਕਲ ਚੱਲਣਾ?
ਹਾਂਜੀ। ਹਾਂਜੀ ਹਾਂਜੀ। ਇੱਦਾਂ ਹੀ ਆ ਸਰ ਜੀ, ਮਾੜਾ ਮੋਟਾ ਹੀ ਚਲਾਏ ਦਿੰਦੇ, ਹੋਰ ਫਿਰ ਕੀ ਕਰਨਾ, ਝੋਨੇ ਆ ਤੇ ਉਹ ਵੀ ਮਾਰੇ ਗਏ ਆ।
ਕਿਉਂਕਿ ਸਮਾਜ ਸੇਵੀ ਸੰਸਥਾ ਨੇ ਹੁਣ ਕੁਦਰਤੀ ਆਫਤ ਆਈ, ਚਲੋ ਆਪਣਾ ਸੇਵਾ ਕਰ ਰਹੀਆਂ, ਜ਼ੋਰ ਲਗਾ ਰਹੀਆਂ, ਪਰ ਜਦੋਂ ਦਿਨ ਪੱਧਰੇ ਹੋ ਗਏ ਨੇ ਉਹਨਾਂ ਵੀ ਜਿਹੜਾ ਇਸ ਚੀਜ਼ ਤੋਂ ਨਹੀਂ ਮਤਲਬ ਸੇਵਾ ਕਰਦੇ ਹੋਣੇ ਨੇ, ਚਲੋ ਬਹੁਤ ਵੱਡੀ ਪੱਧਰ ਸੇਵਾ ਹੁੰਦੀਆਂ ਨੇ, ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਬਹੁਤ ਵੱਡਾ ਜਿਹੜਾ ਖਮਾਜਾ ਮਤਲਬ ਪੈਦਾ ਆਮ ਬੰਦੇ ਨੂੰ ਭੁਗਤਣਾ।
ਹਾਂਜੀ। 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 ਹਾਂਜੀ ਸਰ ਜੀ, ਕੁਛ ਨਹੀਂ ਜੋ ਹੋਣ ਲੱਗਾ। ਹਾਂਜੀ। ਇੱਦਾਂ ਮਾੜਾ ਮੋਟਾ ਨਿਆਣਿਆਂ ਨੂੰ, ਬੱਚਿਆਂ ਨੂੰ, ਉਹ ਵੀ ਅਸੀਂ ਕਿਸੇ ਦੇ ਘਰ ਰਹਿੰਦੇ, ਇੱਦਾਂ ਵੀ ਸਾਰਾ ਸਮਾਨ ਸਾਰਾ ਭਿੱਜ ਭੁੱਜ ਗਿਆ, ਲੀੜਾ ਕੱਪੜਾ ਵੀ, ਪਾਥੀ ਬਾਲਣ ਵੀ ਸਾਰਾ ਇੱਦਾਂ ਭੱਜ ਭੁੱਜ ਗਿਆ ਤੇ ਇੱਦਾਂ ਮਾੜਾ ਮੋਟਾ ਗੁਜ਼ਾਰਾ ਕਰਨ ਡਏ।
ਕਦ ਰੋਟੀ ਟੋਕੀ ਗੈਸ ਰੱਖਿਆ ਜਾਂ ਚੁੱਲ੍ਹਾ ਚੱਲਦਾ,
ਹਾਂਜੀ, ਇੱਦਾਂ ਹੈ ਕਿ ਕਿਸੇ ਕੋਲ ਇੱਦਾਂ ਪੈਸਾ ਧੇਲਾ ਲੈ ਕੇ, ਕਿਸੇ ਕੋਲ ਉਧਾਰਾ ਲੈ ਕੇ ਸਿਲੰਡਰ ਤੇ ਉਹ ਬਾਲਣ ਡਏ ਜੋ, ਮਾੜਾ ਮੋਟਾ ਇੱਦਾਂ ਹੀ ਰੋਟੀ ਪਾਣੀ ਖਾਈ ਜਾਣ ਡਏ।
ਬਾਕੀ ਸਾਰਾ ਪਾਥੀ ਟੱਕ ਚੁੱਲ੍ਹੇ ਪਾਸੇ ਚੱਲਦਾ।
ਹਾਂਜੀ, ਆਹ ਵੇਖੋ ਪਾਥੀ ਬਾਲਣ ਸਾਰਾ ਭਿੱਜ ਭੁੱਜ ਗਿਆ ਜੋ, ਕੁਛ ਨਹੀਂ ਜੋ ਬਚਿਆ ਸਾਰਾ ਸਾਡਾ। ਹਾਂਜੀ।
ਕਿ ਕਿੰਨੇ ਦਿਨ ਪਾਣੀ ਇੱਥੇ ਰਿਹਾ ਪਿੰਡ ਦੇ ਵਿੱਚ?
ਇੱਥੇ ਰਿਹਾ ਜੋ ਵਾਹਵਾ ਦਸ ਪੰਦਰਾਂ ਦਿਨ ਰਿਹਾ ਸੀ ਜੋ।
ਮਤਲਬ ਕਾਫੀ ਹਾਈਟ ਦੇ ਵਿੱਚ ਪਾਣੀ ਹੋਏਗਾ ਇਸ
ਹਾਂਜੀ ਸਰ ਜੀ, ਇੰਨਾ ਇੰਨਾ ਪਾਣੀ ਸੀ।
ਪਾਣੀ ਦਾ।
ਹਾਂਜੀ। ਹਾਂਜੀ।
ਮਤਲਬ ਬਾਰਿਸ਼ ਵੀ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਚੱਲਦੀ ਰਹੀ, ਤੁਸੀਂ ਮਤਲਬ ਉਹਨਾਂ ਦੇ ਜਿਹੜੇ ਦੱਸਦੇ ਕਿਸੇ ਦੇ ਘਰ ਗਏ, ਪਰ ਉਹ ਕੋਠੇ ਤੇ ਉਹਨਾਂ ਦੇ ਘਰ ਵੀ ਚੱਲਣ ਡਿਆ ਹੈ।
ਹਾਂਜੀ ਸਰ ਜੀ, ਇੱਦਾਂ ਇੰਨਾ ਕੁ ਡਿਆ ਤੇ ਦਸ ਪੰਦਰਾਂ ਦਿਨ ਬਾਰਿਸ਼ ਵੀ ਰਹੀ ਜੋ ਇੱਦਾਂ ਲਗਾਤਾਰ ਹੀ।
ਚਲੋ ਕਿਸ ਸਮਾਜ ਸੇਵੀ ਸੰਸਥਾ ਨੇ ਲੋਕਾਂ ਨੂੰ ਜਿਨ੍ਹਾਂ ਨੇ ਪਨਾਹ ਦਿੱਤੀ ਇੱਦਾਂ ਦੀ ਕੁਦਰਤੀ ਆਫਤ ਦੇ ਵਿੱਚ, ਕੀ ਲੱਗਦਾ ਹੁਣ ਆਪਣੇ ਘਰ ਨੂੰ ਜਿਹੜਾ ਤੁਸੀਂ ਭਰਪਾਈ ਕਰ ਪਾਓਗੇ?
ਹਾਂਜੀ। ਹਾਂਜੀ, ਨਹੀਂ ਸਰ ਜੀ ਹੋਏਗਾ ਹੁਣ।
ਨਹੀਂ,
ਹਾਂਜੀ, ਇੱਦਾਂ ਹੀ ਆ ਕਿ ਹੁਣ ਲੋਕਾਂ ਦਾ ਨਾ ਕਿਤੇ ਕੰਮ ਧੰਦਾ ਲੋਕਾਂ ਨੇ ਲਾਉਣਾ, ਇੱਦਾਂ ਮਾੜਾ ਮੋਟਾ ਸਰਗਲ ਚੱਲਦਾ ਜਾਂਦਾ।
ਕਿਉਂਕਿ ਚੁੱਕਿਆ ਵੀ ਕਿਸੇ ਨੇ ਕੋਈ ਹਜ਼ਾਰ ਦੇ ਦਿੱਤਾ, ਦੋ ਹਜ਼ਾਰ ਦੇ ਦਿੱਤਾ, ਪਰ ਇੱਥੇ ਵੀ ਕਾਫੀ ਰਕਮਾਂ ਦੇ ਕੰਮ ਆਉਣਾ।
ਹਾਂਜੀ, ਕੋਈ ਨਹੀਂ ਜੋ ਪੂਰਾ ਦਿੰਦਾ, ਕੋਈ ਆਖਣ ਦੇ ਤੁਹਾਨੂੰ ਵੀ ਹਜ਼ਾਰ ਦਿੰਦਾ, ਕੋਈ ਪੰਜ ਸੌ ਦਿੰਦਾ, ਕੋਈ ਦੋ ਸੌ, ਕੋਈ ਤਿੰਨ ਸੌ ਦਿੰਦਾ, ਇੱਦਾਂ ਮਾੜਾ ਮੋਟਾ ਗੁਜ਼ਾਰਾ ਹੁੰਦਾ ਜਾਂਦਾ।
ਹੁਣ ਜਿਹੜੇ ਐਨ ਆਰ I ਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਮਤਲਬ ਲੋੜਵੰਦ ਪਰਿਵਾਰਾਂ ਨੂੰ ਜਿਹੜੀਆਂ ਮਦਦਗਾਰ ਸਾਬਤ ਪਹਿਲਾਂ ਵੀ ਹੁੰਦੀਆਂ ਨੇ, ਪਰ ਹੁਣ ਇੱਦਾਂ ਦੀ ਕੁਦਰਤੀ ਆਫਤ ਆ ਗਈ ਆ, ਇਹਨਾਂ ਦੇ ਵਿੱਚ ਹੋਰ ਵੀ ਜਿਹੜੀਆਂ ਮਦਦਗਾਰ ਸਾਬਤ ਹੋਣਗੀਆਂ।
ਹਾਂਜੀ। ਹਾਂਜੀ।
ਕਿਹੜਾ ਪਿੰਡ ਪੈਂਦਾ ਤੇ ਕਿਹੜਾ ਜ਼ਿਲ੍ਹਾ ਪੈਂਦਾ ਜੇ ਕਿਸੇ ਨੇ ਇਹ ਤੁਹਾਡੀ ਸੇਵਾ ਕਰਨੀ ਹੋਵੇ ਤਾਂ?
ਸਰ ਜੀ, ਕੋਈ ਨਹੀਂ ਜੋ ਸੇਵਾ ਕਰਦਾ ਸਾਰੇ ਕੋਈ।
ਨਹੀਂ, ਕਿਹੜਾ ਜ਼ਿਲ੍ਹਾ ਜ਼ਿਲ੍ਹਾ ਕਿਹੜਾ ਪੈਂਦਾ ਤੇ ਪਿੰਡ ਕਿਹੜਾ ਵਾ?
GURDASPUR.
ਦਾ ਪਿੰਡ ਕਿਹੜਾ ਹੈ?
ਅਰਸੀ ਕਾ ਤੱਲਾ।
ਜੀ ਕਤਲਾ।
ਹਾਂਜੀ।
ਕੀ ਕੀ ਲੱਗਦਾ ਹੁਣ ਤੁਹਾਨੂੰ ਹੈ ਦਿਲ ਦੇ ਵਿੱਚ ਭਾਵਨਾ ਕੋਈ ਮਨ ਮੇਰ ਹੈਗੀ ਕੋਈ ਸਮਾਜ ਸੇਵੀ ਸੰਸਥਾ ਜਾਂ ਉਹਨਾਂ ਦੀ ਵੀ ਕਰੂਗਾ ਮਦਦ ਕਰੇਗਾ?
ਹਾਂਜੀ, ਹੈ ਸਰ ਜੀ ਮਨ ਮੇਰਾ।
ਹੋਣੀ ਚਾਹੀਦੀ ਮਲਾਸ ਹੈਗੀ ਆ ਜਾਂਦੀ।
ਹਾਂਜੀ। ਹਾਂਜੀ।
ਸੋ ਇਹ ਸਨ ਪਿੰਡ ਰਸੀਕਾ ਤਲਾ, ਜ਼ਿਲ੍ਹਾ GURDASPUR, ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਹੜ੍ਹ ਪ੍ਰਭਾਵਿਤ ਗਰੀਬ ਪਰਿਵਾਰ, ਜਿਹੜਾ ਪਹਿਲਾਂ ਹੀ ਗਰੀਬੀ ਦੀ ਮਾਰ ਦੇ ਵਿੱਚ ਕਾਫੀ ਆ ਚੁੱਕੇ ਸਨ। ਇੱਕ ਸਮਾਜ ਸੇਵੀ ਸੰਸਥਾ ਜਾਂ ਐਨ ਆਰ I ਵੀਰਾਂ ਤੋਂ ਮਦਦ ਦੀ ਗੁਹਾਰ ਕਰ ਰਹੇ ਗੱਲ ਲੱਗ ਰਹੇ ਗਏ ਨੇ। ਸੋ ਘਰਾਂ ਦੇ ਵਿੱਚ ਕੰਮ ਕਰਦੇ ਨੇ, ਸਾਰੀ ਮਾਂ ਚੱਲਦਾ ਵਾ। ਸੋ ਉੱਤੋਂ ਜਿਹੜੀ ਕੁਦਰਤੀ ਮਾਰ ਪੈ ਗਈ ਆ, ਐਡਾ ਵੱਡਾ ਜਿਹੜਾ ਖਰਚਾ ਜਿਹੜਾ ਘਰ ਨੂੰ ਭਰਪਾਈ ਕਰਨ ਵਾਸਤੇ ਬਹੁਤ ਔਖਾ ਵਾ। ਸੋ ਇਹਨਾਂ ਦੀ ਵੀ ਲੋੜਵੰਦ ਪਰਿਵਾਰਾਂ ਦੀ ਜਿਹੜੀ ਮਦਦ ਕਰਨ ਦੇ ਵਿੱਚ ਸਮਾਜ ਸੇਵੀ ਸੰਸਥਾ ਨੂੰ ਜ਼ਰੂਰ ਅੱਗੇ ਆਉਣਾ ਚਾਹੀਦਾ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ, ਤੁਸੀਂ ਦੇਖਦੇ ਰਹੋ ਚੈਨਲ ਤੇ ਕਰ ਲਓ ਫੋਲੋ ਇੱਦਾਂ ਦੀ ਸਟੋਰੀ ਦੇਖਣ ਲਈ।